ਮੋਟਾ ਮੋਟਾ ਦੱਸਾਂ ਜੀ, ਇਹਦੇ 'ਚ ਪੰਜਾਹ ਪਰਸੈਂਟ ਬਚਤ ਹੈ ਜੀ।
ਹਾਂ ਜੀ, ਆਫ, ਹਾਂਜੀ,
ਪੰਜਾਹ ਪਰਸੈਂਟ ਮਤਲਬ ਜੇ ਤੁਸੀਂ ਉਹਦੇ ਤੇ ਤੁਹਾਡਾ ਲੱਖ ਰੁਪਏ ਖਰਚ ਹੁੰਦਾ ਹੈ, ਇਹ ਤੁਹਾਡਾ ਬੋਰ ਪੰਜਾਹ ਹਜ਼ਾਰ ਚ ਵਿੱਚ।
ਯਾਨੀ ਕਿ ਹਾਂ, ਯਾਨੀ ਕਿ ਜੇ
ਮਤਲਬ ਇਹਦੇ ਨਾਲ ਜਿਹੜਾ ਫਾਈਬਰ ਜਿਹੜਾ ਇਹਦਾ 'ਚ, ਉਹਨੇ ਇਹਨੂੰ ਪੂਰੀ ਲਾਈਫ ਜਿਹੜੀ ਪਹਿਲੇ ਦਿਨ ਦੀ ਸਟਰੈਂਥ ਹੈ, ਓਨੀ ਸਟਰੈਂਥ ਮੇਨਟੇਨ ਰੱਖਣੀ ਹੈ ਜੀ।
ਹੂੰ ਹੂੰ ਜੀ ਜੀ ਬਹੁਤ ਵਧੀਆ ਵੀਰ ਨੇ ਗੱਲ ਕਹਿਤੀ, ਕਹਿੰਦਾ ਕਿ ਆਪਾਂ ਪਹੁੰਚ ਵੀ ਕਰ ਦਾਂਗੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਆ, ਜ਼ਿਆਦਾ ਵੀ ਹੋਊਗਾ ਤਾਂ ਚੱਲ ਜਾਓ, ਕੋਈ ਨਹੀਂ ਬਾਈ, ਮੇਰੇ ਵੱਲੋਂ ਥੋੜਾ ਜ਼ਿਆਦਾ ਪੰਜ ਦਸ ਕਿਲੋਮੀਟਰ ਕਰ ਦਿਆ ਜੇ ਕਿਉਂਕਿ।
ਕੋਈ ਗੱਲ ਨਹੀਂ ਭਾਜੀ, ਤੁਸੀਂ ਜਿਵੇਂ ਕਹੋਗੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਆਪਾਂ ਤੁਹਾਨੂੰ ਹਰ ਵਾਰੀ ਕੋਈ ਨਾ ਕੋਈ ਨਵੀਂ ਚੀਜ਼ ਦਿਖਾਉਂਦੇ ਰਹਿੰਦੇ ਆ। ਤੋ ਇਸ ਵਾਰੀ ਸਾਡੀ ਜਿਹੜੀ ਜੇ ਆਰ ਨਿਊਜ਼ ਦੀ ਟੀਮ ਆ, ਉਹ ਤੁਹਾਨੂੰ ਲੈ ਕੇ ਆਈ ਆ ਪਿੰਡ ਅਮੀਰ ਖਾਸ, ਯਾਨੀ ਕਿ ਨੇੜੇ ਜਲਾਲਾਬਾਦ, ਵੀਰਾ ਪਾਈਪ ਇੰਡਸਟਰੀ ਦੇ ਵਿੱਚ। ਗੱਲ ਇਹ ਆ ਵੀ ਸਾਰੇ ਕਿਸਾਨਾਂ ਵਾਸਤੇ ਜਿਹੜੀ ਵੀਡੀਓ ਬੜੀ ਖਾਸ ਰਹਿਣ ਵਾਲੀ ਆ। ਖਾਸ ਤਾਂ ਰਹਿਣ ਵਾਲੀ ਕਿ ਕਿਸਾਨ ਜਿਹੜੇ ਨੇ ਖੇਤਾਂ ਦੇ ਵਿੱਚ ਬੋਰ ਕਰਦੇ ਨੇ ਨਾ, ਤੇ ਬੋਰ ਕਰਨ ਦੇ ਨਾਲ ਜਿਹੜੇ ਕਿਸਾਨਾਂ ਦੇ ਜਿਹੜਾ ਕਿਸਾਨਾਂ ਦਾ ਨਾ ਖਰਚਾ ਬੜੇ ਵੱਡੇ ਪੱਧਰ ਤੇ ਹੋ ਜਾਂਦਾ ਸੀ ਨਾ। ਹੁਣ ਵੀਰ ਹਰਾਂ ਨੇ ਨਾ ਇੱਕ ਇੱਥੇ ਜਿਹੜੀ ਫੈਕਟਰੀ ਲਾਈ ਆ ਨਾ ਮੀਰ ਖਾਸ ਦੇ ਵਿੱਚ, ਉਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਨਵੀਂ ਤਕਨੀਕ ਦੀ ਜਿਹੜੀ ਪਾਈਪ ਤਿਆਰ ਕੀਤੀ ਜਾਂਦੀ ਬੋਰ ਕਰਨ ਵਾਸਤੇ। ਤੇ ਵੀਰ ਨਾਲ ਪਹਿਲਾਂ ਗੱਲਬਾਤ ਹੋਈ ਸੀ ਤੇ ਇਹਨਾਂ ਦਾ ਕਹਿਣਾ ਸੀ ਕਿ ਜਿਹੜੀ ਪਲਾਸਟਿਕ ਦੀ ਪਾਈਪ ਹੁੰਦੀ, ਉਸ ਤੋਂ ਜਿਹੜਾ ਅੱਧਾ ਖਰਚਾ ਇਹਦਾ ਆਉਂਦਾ ਬੋਰ ਕਰਨ ਲੱਗਿਆ ਨਾ। ਚਲੋ ਆਪਾਂ ਵੀਰ ਹਰਾਂ ਨਾਲ ਕਰਦੇ ਹਾਂ ਗੱਲ ਤੇ ਉਹਨਾਂ ਦਾ ਸਾਰੀ ਲੈਂਦੇ ਹਾਂ ਜਾਣਕਾਰੀ, ਕਿਵੇਂ ਇਹਦੀ ਫੈਕਟਰੀ ਕਿਵੇਂ ਬਣਦੀ ਆ, ਕੀ ਖਰਚ ਆਉਂਦਾ ਤੇ ਕਿੰਨਾ ਕੁ ਕਿਸਾਨਾਂ ਦਾ ਜਿਹੜਾ ਫਾਇਦਾ ਹੁੰਦਾ। ਸਭ ਤੋਂ ਪਹਿਲਾਂ ਵੀਰੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ ਜੀ। ਪਹਿਲਾਂ ਮੁਬਾਰਕਾਂ ਜੀ ਤੁਹਾਨੂੰ, ਤੁਹਾਨੂੰ ਤੁਸੀਂ ਨਵਾਂ ਕੰਮ ਸ਼ੁਰੂ ਕੀਤਾ।
Thank you ਜੀ, thank you. ਹਾਂਜੀ
ਅੱਛਾ ਬ੍ਰਦਰ, ਮੈਂ ਥੋੜੀ ਜਿਹੀ ਜਾਣਕਾਰੀ ਦੇ ਦਿਓ, ਤੁਸੀਂ ਪਾਈਪ ਸਟਾਰਟ ਕੀਤੀ ਬੋਰ ਹਨਾ, ਤੁਸੀਂ ਕਹਿ ਰਹੇ ਸੀ ਬੋਰਾਂ ਦਾ ਬਹੁਤ ਸਸਤਾ ਪੈਂਦਾ ਜਿਹਨੇ ਬੋਰ ਕਰਨਾ ਹਨਾ, ਤੇ ਇਹ ਕਿਹੜੀ ਤਕਨੀਕ ਨਾਲ ਤੁਸੀਂ ਤਿਆਰ ਕਰ ਰਹੇ ਹੋ?
ਜੀ ਜੀ
ਤਿਆਰ ਦੱਸੋ ਕਿਵੇਂ ਕਰਦੇ ਹੋ ਜਿਹੜੀ ਪਾਈਪ ਜਿਹੜੀ ਤੁਸੀਂ?
ਜੀ ਇਹ ਫਾਈਬਰ ਸੀਮੈਂਟ ਪਾਈਪ ਹੈ ਜੀ।
ਜੀ
ਠੀਕ ਹੈ ਜੀ। ਇਹ ਵੈਸੇ ਤਾਂ ਜੀ ਇਹ ਸਪੈਸੀਫਿਕਲੀ ਬੋਰਾਂ ਲਈ ਹੀ ਬਣਦੀ ਹੈ ਜੀ।
ਜੀ।
ਇਹਨੂੰ ਤਿਆਰ ਕਰਨ ਲਈ ਅਸੀਂ ਸੀਮੈਂਟ, ਫਾਈਬਰ, ਜਿਹੜਾ ਕਿ ਜਿਹਨੂੰ ਟੈਕਨੀਕਲ ਨੇਮ ਉਹਦਾ ਐਸਬੈਸਟੋਸ ਹੈ, ਤੇ ਉਹਦੇ ਵਿੱਚ ਇੱਕ ਫਾਈ ਫਲਾਈ ਐਸ਼ ਪਾਇਆ ਜਾਂਦਾ, ਕੋਲੇ ਵਾਲਾ ਰਾਖ।
ਜੀ ਜੀ ਜੀ, ਜੀ ਹੂੰ
ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਨਾਲ ਮਿਲ ਕੇ ਇਹਦਾ ਮਿਕਸਚਰ ਬਣਦਾ ਹੈ।
ਹੂੰ
ਉਹ ਤੋਂ ਬਾਅਦ ਇਹਦੇ ਤੋਂ ਅਸੀਂ ਕਲੈਂਡਰਿੰਗ ਪ੍ਰੋਸੈਸ ਨਾਲ ਇਹਨੂੰ ਪਾਈਪ ਨੂੰ ਤਿਆਰ ਕਰਦੇ ਹਾਂ।
ਜੀ ਜੀ ਹੂੰ ਹੂੰ
ਜੇ ਤੁਸੀਂ ਪਲਾਂਟ ਦੇਖ ਰਹੇ ਹੋ ਜੀ ਵੀ ਇਹ ਮਿਕਸਚਰ ਬਣ ਗਿਆ ਜੀ, ਇੱਥੇ ਫਾਰਮਿੰਗ ਹੋ ਜਾਂਦੀ ਆ ਤੇ ਇੱਧਰ ਕਲੈਂਡਰਿੰਗ ਕਰਕੇ।
ਅੱਛਾ ਜੀ ਜੀ ਬਿਲਕੁਲ। ਮੈਂ ਨਾ ਅਰਵਿੰਦਰ ਨੂੰ ਕਹੂੰ ਇੱਕ ਵਾਰੀ ਨਾਲ ਨਾਲ ਦਿਖਾਈ ਵੀ, ਉਹ ਸ਼ੋਰਟ 'ਚ ਵੀ ਦਿਖਾਈਓ ਬਈ ਬਾਈ ਹੋਰੀ ਜਿਵੇਂ ਜਿਵੇਂ ਦੱਸ ਰਹੇ ਆ ਨਾ।
ਹਾਂਜੀ,
ਤੇ ਅੱਛਾ ਜੀ, ਇੱਥੇ ਇੱਥੇ ਉੱਥੇ ਮਿਕਸਚਰ ਹੁੰਦੀ ਆ, ਇੱਥੇ ਆਪਣਾ ਆ ਜਾਂਦਾ, ਫਾਰਮਿੰਗ ਹੋ ਜਾਂਦੀ ਹੈ।
ਫਾਰਮਿੰਗ ਹੋ ਗਈ ਜੀ। ਇਹ ਇਹ ਜਿਵੇਂ ਆਹ ਡਾਈ ਹੈ ਨਾ ਜੀ, ਜਿਹੜੀ ਡਾਈ ਦੇ ਉੱਪਰ ਇਹਦੀ ਤਿਆਰੀ ਕਰਕੇ ਡਾਈ ਨੂੰ ਇੱਥੇ ਰੱਖ ਦਿੱਤਾ ਜਾਂਦਾ ਹੈ ਵੀ ਆਹ ਕ੍ਰੇਨ ਉੱਪਰ ਬਣਾਈ ਹੋਈ ਹੈ ਜੀ, ਇਹਨੂੰ ਚੱਕ ਕੇ ਇੱਥੇ ਰੱਖ ਦਿੱਤਾ ਜਾਂਦਾ ਹੈ।
ਜੀ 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 ਜੀ
ਇਹਦੇ ਤੇ ਜਿੰਨਾ ਮਿਕਸਚਰ ਆਪਾਂ ਜਿੰਨਾ ਮਸਾਲਾ ਉੱਪਰ ਪਾਉਣਾ ਹੁੰਦਾ ਉਹ ਪਾ ਕੇ, ਉਹ ਤੋਂ ਬਾਅਦ ਇਹਦੀ ਇੱਥੇ ਜਿਵੇਂ ਤਿਆਰੀ ਹੁੰਦੀ ਹੈ, ਤਿਆਰੀ ਤੋਂ ਬਾਅਦ ਇਹਦੇ ਵਿੱਚ ਆਪਾਂ ਇਹਦੀ ਕੰਪਰੈਸ਼ਨ ਕਰ ਦਿੰਦੇ ਹਾਂ।
ਜੀ ਜੀ ਹੂੰ ਜੀ ਜੀ ਜੀ
ਮਤਲਬ ਇਹ ਹੁੰਦਾ ਜੀ ਵੀ ਇਹ ਕੁੱਲ ਮਿਲਾ ਕੇ ਇਹ ਚੀਜ਼ ਹੈ ਵੀ ਪੂਰੀ ਪਾਈਪ ਦੇ ਵਿੱਚ ਜਿੰਨਾ ਮਾਲ ਹੁਣ ਸਾਰਾ ਯੂਨੀਫਾਰਮ ਹੋਣਾ ਚਾਹੀਦਾ ਵੀ ਜਿੰਨੀ ਥਿਕਨੈਸ ਉਸ ਐਂਡ ਤੇ ਉਨੀ ਥਿਕਨੈਸ ਇਸ ਐਂਡ ਤੇ ਹੋਣੀ ਚਾਹੀਦੀ ਹੈ।
ਹੂੰ ਓਕੇ ਓਕੇ,
ਇਹ ਉਹਦੇ ਉਸ ਪ੍ਰੋਸੈਸ ਦੇ ਲਈ ਕੰਮ ਆਉਂਦਾ।
ਹੂੰ ਓਕੇ ਓਕੇ ਓਕੇ
ਇਸ ਤੋਂ ਬਾਅਦ ਆਪਣੀ ਟਰੋਲੀ ਤੇ ਗਈ ਜੀ ਪਾਈਪ, ਟਰੋਲੀ ਤੋਂ ਪਲੇਟਫਾਰਮ ਤੇ ਆ ਜਾਂਦੀ ਹੈ ਜੀ।
ਜੀ ਜੀ ਓਕੇ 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 ਹੂੰ
ਠੀਕ ਹੈ ਜੀ। ਉੱਥੇ ਆਪਣਾ ਇੱਕ ਡੇਢ ਦਿਨ ਲਈ ਆਪਾਂ ਪਾਈਪ ਨੂੰ ਸੁਕਾਉਣੇ ਆ, ਉਹ ਤੋਂ ਬਾਅਦ ਉਹਦੀ ਕਿਊਰਿੰਗ ਹੋ ਜਾਂਦੀ ਹੈ, ਹਾਂਜੀ, ਸੁਕਾਈ ਜਾਂਦੀ ਹੈ ਜੀ।
ਜੀ ਯਾਨੀ ਕਿ ਜਿਹੜਾ ਤੁਸੀਂ ਉਹ ਥੜਾ ਰੱਖਿਆ ਹੋਇਆ, ਉੱਥੇ ਪਾਈਪ ਸੁਕਾਈ ਜਾਂਦੀ ਆ, ਉਸ ਤੋਂ ਬਾਅਦ ਅੱਗੇ ਜਿਹੜੀ ਥਿਊਰੀ ਵਿੱਚ ਚਲੀ ਜਾਂਦੀ ਹੈ, ਕਿਊਰੀ ਕਿਊਰੀ ਚ।
ਉੱਥੇ ਅੱਗੇ ਕਿਊਰਿੰਗ ਲਈ ਚਲੀ ਜਾਂਦੀ, ਟੈਂਕਾਂ ਟੈਂਕ ਦੇ ਵਿੱਚ ਚਲੀ ਜਾਂਦੀ ਹੈ ਜੀ।
ਓਕੇ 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 okay, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ
ਅੱਛਾ ਬਾਈ, ਖਰਚ ਦੀ ਗੱਲ ਕੀਤੀ ਜਾਵੇ, ਖਰਚ ਕਿਸਾਨਾਂ, ਜਿਵੇਂ ਕਿਸਾਨ ਨੇ ਨਾ, ਉਹ ਆਪਾਂ ਦੇਖਦੇ ਹਾਂ ਬੋਰ ਵਗੈਰਾ ਕਰਦੇ ਆ ਨਾ, ਪਹਿਲਾਂ ਪਲਾਸਟਿਕ ਦੀ ਪਾਈਪ ਪਾਉਂਦੇ ਆ।
ਜੀ
ਹੁਣ ਤਾਂ ਆਪਣੇ ਇਲਾਕੇ ਦੇ ਵਿੱਚ ਖਾਸ ਕਰਕੇ ਅਜੇ ਤੱਕ ਜਿਹੜੀ ਪਲਾਸਟਿਕ ਦੀ ਪਾਈਪ ਹੀ ਚੱਲਦੀ ਹੈ ਨਾ, ਬਟ ਤੁਸੀਂ ਬੜਾ ਵਧੀਆ ਕੀਤਾ ਜਿਹੜੀ ਨਵੀਂ ਤਕਨੀਕ ਲੈ ਕੇ ਆਂਦੀ ਹੈ, ਕਿਸਾਨਾਂ ਨੂੰ ਮੇਰੇ ਖਿਆਲ ਕਾਫੀ ਵੱਡੇ ਪੱਧਰ ਤੇ ਫਾਇਦਾ ਰਹਿਣ ਵਾਲਾ ਨਾ।
ਜੀ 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 ਹਾਂਜੀ, ਬਹੁਤ ਫਾਇਦਾ ਜੀ।
ਇਹ ਪਲਾਸਟਿਕ ਤੇ ਇਹਦੇ ਵਿੱਚ ਕਿੰਨਾ ਕੁ ਡਿਫਰੈਂਸ, ਜਿਹੜਾ ਪੈਸਿਆਂ ਦਾ ਕਿੰਨਾ ਡਿਫਰੈਂਸ ਹੋਊਗਾ?
ਮੋਟਾ ਮੋਟਾ ਦੱਸਾਂ ਜੀ, ਇਹਦੇ 'ਚ ਪੰਜਾਹ ਪਰਸੈਂਟ ਬਚਤ ਹੈ ਜੀ।
ਹਾਂ ਜੀ, ਆਫ, ਹਾਂਜੀ,
ਪੰਜਾਹ ਪਰਸੈਂਟ ਮਤਲਬ ਜੇ ਤੁਸੀਂ ਉਹਦੇ ਤੇ ਤੁਹਾਡਾ ਲੱਖ ਰੁਪਏ ਖਰਚ ਹੁੰਦਾ ਜੀ, ਇਹ ਤੁਹਾਡਾ ਬੋਰ ਪੰਜਾਹ ਹਜ਼ਾਰ 'ਚ ਪੈ ਰਿਹਾ
ਯਾਨੀ ਕਿ ਹਾਂ, ਯਾਨੀ ਕਿ ਜੇ ਤੁਸੀਂ ਚਾਰ ਸੌ ਸਕੁਅਰ ਫੁੱਟ ਬੋਰ ਕਰਦੇ ਹੋ ਤੇ ਤੁਹਾਡੇ ਦੋ ਸੌ ਸਕੁਅਰ ਫੁੱਟ ਦੇ ਪੈਸੇ ਹੀ ਯਾਨੀ ਕਿ ਖਰਚ ਹੋਊਗਾ।
ਜੀ। ਹਾਂਜੀ ਹਾਂ, ਬਿਲਕੁਲ ਇੰਨੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ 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 ਜੀ।
ਪਾਈਪ ਦਾ ਖਰਚਾ, ਇਸ ਪਾਈਪ ਦਾ ਖਰਚਾ ਪਲਾਸਟਿਕ ਨਾਲੋਂ ਬਿਲਕੁਲ ਅੱਧਾ ਹੈ।
ਹੂੰ ਹੂੰ
ਠੀਕ ਹੈ ਜੀ। ਅਗਰ ਆਪਾਂ ਉਹ ਵੀ ਹੈ ਜੀ, ਦੇਖੋ ਇਹ ਵੀ ਇੱਕ ਚੰਗੀ ਕੁਆਲਿਟੀ ਦੀ ਪਾਈਪ ਹੈ, ਪਲਾਸਟਿਕ ਵੀ ਆਪਾਂ ਨੂੰ ਚੰਗੀ ਕੁਆਲਿਟੀ ਦੇ ਨਾਲ ਕੰਪੇਅਰ ਕਰਨਾ।
ਹੂੰ ਜੀ।
ਹੁਣ ਦੇਖੋ ਪਲਾਸਟਿਕ ਵੀ ਮਾਰਕੀਟ 'ਚ ਬੜੀ ਤਰ੍ਹਾਂ ਦਾ ਆਉਂਦਾ ਜੀ, ਚੰਗੀ ਕੁਆਲਿਟੀ ਵਾਲੇ ਪਲਾਸਟਿਕ ਦੇ ਨਾਲ ਕੰਪੇਅਰ ਕਰਕੇ ਹੀ ਆਪਾਂ ਇਹਨੂੰ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਹੀ ਸੋਚਾਂਗੇ।
ਹੂੰ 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 ਬਿਲਕੁਲ ਬਿਲਕੁਲ ਜੀ। ਜੀ ਬਿਲਕੁਲ। ਅੱਛਾ ਬ੍ਰਦਰ, ਇੱਕ ਸਾਈਜ਼ ਦੀ ਗੱਲ ਕਰਦੇ ਆਪਾਂ, ਸਾਈਜ਼ ਤੁਸੀਂ ਕਿਹੜੇ ਕਿਹੜੇ ਤਿਆਰ ਕਰ ਰਹੇ ਹੋ?
ਹਾਂਜੀ, ਆਪਾਂ ਜੀ ਦੋ ਸਾਈਜ਼ ਤਿਆਰ ਕਰਦੇ ਹਾਂ ਜੀ।
ਜੀ
ਦੋ ਸਾਈਜ਼ ਦੇ ਵਿੱਚ ਇੱਕ ਤਾਂ ਆਊਗੀ ਜੀ ਦਸ ਇੰਚੀ ਬੋਰ ਵਾਲੀ, ਦਸ ਇੰਚੀ ਸਾਈਜ਼, ਇੱਕ ਆ ਗਈ ਸਾਢੇ ਅੱਠ ਇੰਚੀ ਸਾਈਜ਼।
ਜੀ ਜੀ ਜੀ।
ਜਿਹੜੀ ਦਸ ਇੰਚੀ ਸਾਈਜ਼ ਹੈ ਉਹਦੇ ਵਿੱਚ ਵੀ ਦੋ ਦੋ ਅਲੱਗ-ਅਲੱਗ ਕਲਾਸ ਹੁੰਦੇ ਆ।
ਹੂੰ
ਇੱਕ ਆਉਂਦਾ ਜੀ ਬਾਈ ਕਲਾਸ ਬਾਈ ਐਮ ਐਮ, ਇੱਕ ਆਉਂਦਾ ਜੀ ਅਠਾਈ।
ਜੀ ਜੀ ਜੀ।
ਵੀ ਬਹੁਤ ਇੱਕ ਹੁੰਦੀ ਮੋਟੀ ਪਾਈਪ, ਇੱਕ ਥੋੜੀ ਪਤਲੀ ਰਹਿੰਦੀ ਹੈ ਜੀ। ਉਹ ਵੀ ਡਿਪੈਂਡ ਕਰਦਾ ਵੀ ਆਪਾਂ ਕਿੰਨੀ ਡੈਪਥ ਤੇ ਜਾ ਰਹੇ ਹਾਂ।
ਹੂੰ ਹੂੰ ਬਿਲਕੁਲ ਬਿਲਕੁਲ।
ਵੀ ਜੇ ਜ਼ਿਆਦਾ ਡੈਪਥ ਤੇ ਜਾ ਰਹੇ ਹਾਂ ਤਾਂ ਆਪਾਂ ਉਹਨੂੰ ਮੋਟੀ ਥਿਕਨੈਸ ਵਾਲੀ ਪਾਈਪ ਯੂਜ਼ ਕਰਾਂਗੇ ਜੀ।
ਹੂੰ ਹੂੰ
ਠੀਕ ਹੈ ਜੀ। ਤੇ ਜਿਵੇਂ ਹੁਣ ਉਵੇਂ ਹੀ ਸੇਮ ਆਪਾਂ ਸਾਢੇ ਅੱਠ ਇੰਚੀ ਪਾਈਪ ਵੀ ਦੋ ਸਾਈਜ਼ 'ਚ ਬਣਾਉਣੇ ਆ ਜੀ।
ਜੀ।
ਮਤਲਬ ਇੱਕ ਹੁੰਦੀ ਹੈ ਅਠਾਰਾਂ ਕਲਾਸ, ਇੱਕ ਹੁੰਦੀ ਹੈ ਬਾਈ ਐਮ ਐਮ।
ਹੂੰ ਜੀ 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 ਜੀ।
ਠੀਕ ਹੈ ਜੀ। ਉਹ ਅਲੱਗ-ਅਲੱਗ ਸਾਈਜ਼ ਦੇ ਲੋਡ ਲੋਡ ਦੇ ਹਿਸਾਬ ਨਾਲ ਉਹਦੇ ਵਿੱਚ ਵਰਤੀ ਜਾਂਦੀ ਹੈ।
ਹੂੰ
ਜਿਵੇਂ ਆਪਾਂ ਸੱਤ ਅੱਠ ਸੌ ਫੁੱਟ ਜਾਣਾ ਜੀ ਤੇ ਆਪਾਂ ਮੋਟੀ ਜ਼ਿਆਦਾ ਥਿਕਨੈਸ ਵਾਲੀ ਪਾਈਪ ਵਰਤਾਂਗੇ।
ਜੀ।
ਅਗਰ ਆਪਾਂ ਚਾਰ ਪੰਜ ਸੌ ਫੁੱਟ ਤੱਕ ਜਾਣਾ ਹੈ, ਚਾਰ ਸੌ ਫੁੱਟ ਤੱਕ ਜਾਣਾ ਜੀ, ਆਪਾਂ ਉਹਦੇ ਲਈ ਘੱਟ ਥਿਕਨੈਸ ਵਾਲੀ ਪਾਈਪ ਵਰਤਾਂਗੇ।
ਹੂੰ
ਆਪਾਂ ਇਕਨੋਮੀ ਵੀ ਦੇਖਣੀ ਹੈ ਨਾ ਜੀ, ਆਪਣਾ ਖਰਚਾ ਕਿੰਨਾ ਬੈਠ ਰਿਹਾ ਜੀ, ਉਹ ਸਭ ਤੋਂ ਮੇਨ ਗੱਲ ਉਹ ਹੈ।
ਹੂੰ ਬਿਲਕੁਲ ਬਿਲਕੁਲ। ਹਾਂ ਹਾਂ, ਸਭ ਤੋਂ ਵੱਡਾ ਹੀ ਹੈ ਨਾ, ਕਿਸਾਨ ਨੂੰ ਫਾਇਦਾ ਤਾਂ ਹੋਣਾ ਚਾਹੀਦਾ ਨਾ।
ਹਾਂਜੀ
ਅੱਛਾ, ਮੈਂ ਕਹਿੰਦਾ ਥੋੜ੍ਹੀ ਜਿਹੀ ਪਾਈਪਾਂ ਬਣੀਆਂ ਹੋਈਆਂ, ਇਹਨਾਂ ਬਾਰੇ ਚੱਲਦੇ ਥੋੜ੍ਹਾ ਇੱਧਰ ਦੇਖ ਲੈਂਦੇ ਆਪਾਂ।
ਹਾਂਜੀ
ਮੈਂ ਕਿ ਰਵਿੰਦਰ ਨੂੰ ਕਹੂੰਗਾ ਕੈਮਰਾ ਉੱਧਰ ਘੁਮਾ ਦਿਓ ਹਨਾ। ਤੇ ਆ ਪਾਈਪ ਬਹੁਤ, ਜਾਣੀ ਕਿ ਬਾਈ ਹੋਰਾਂ ਨੇ ਬੜਾ ਜ਼ਿਆਦਾ ਮਾਲ ਜਿਹੜਾ ਕਰਕੇ ਤਿਆਰ ਰੱਖਿਆ ਪਿਆ ਨਾ। ਅੱਛਾ ਬਾਈ, ਆਪਾਂ ਇਹਦੀ ਥਿਕਨੈਸ ਦੀ ਗੱਲ ਕਰਦੇ ਹਾਂ ਨਾ, ਤਾਂ ਯਾਰ ਕਾਫੀ ਜ਼ਿਆਦਾ ਥਿਕਨੈਸ ਹੈ ਇਹਦੀ।
ਹਾਂਜੀ
ਆਮ ਵੇਖੀ ਤਾਂ ਆਪਾਂ ਪਲਾਸਟਿਕ ਦੀ ਪਾਈਪ ਤਾਂ ਬਹੁਤ ਇਹ ਤੋਂ ਘੱਟ ਹੁੰਦੀ ਹੈ ਜਿਹੜੀ।
ਜੀ, ਪਲਾਸਟਿਕ ਦੀ ਪਾਈਪ ਨਾਲ ਕੋਈ ਕੰਪੈਰੀਜ਼ਨ ਨਹੀਂ ਹੈ ਥਿਕਨੈਸ ਦਾ।
ਓਕੇ ਓਕੇ, ਹਾਂ ਹਾਂ।
ਦੇਖੋ ਜੀ, ਇਹ ਥਿਕਨੈਸ ਤਾਂ ਜਿਹੜੀ ਆਪਾਂ ਨੂੰ ਇੱਥੋਂ ਦਿਖ ਰਹੀ ਹੈ ਥਿਕਨੈਸ, ਇਹ ਤਾਂ ਜੀ ਆਹ ਤਾਂ ਫਿਰ ਵੀ ਟਰਨਿੰਗ ਕਰਤੀ ਜੀ, ਘੱਟ ਹੋ ਗਈ।
ਹੂੰ ਹੂੰ ਓਕੇ।
ਅਸਲ ਥਿਕਨੈਸ ਆਹ ਹੈ ਜੀ ਇੱਥੋਂ ਪਿੱਛੇ ਆ ਕੇ।
ਅੱਛਾ ਅੱਛਾ।
ਅੱਜ ਤਾਂ ਆਪਣਾ ਸੌਕਟ ਚੜ ਜਾਣਾ ਜੀ, ਕਾਲਰ ਇੱਕ ਪਾਈਪ ਦੂਜੀ ਪਾਈਪ ਨਾਲ ਜੁੜੇਗੀ ਨਾ ਜੀ, ਇਹਦੇ ਲਈ ਉਹਦਾ ਫੇਸ ਬਣਿਆ ਹੋਇਆ ਜੁਆਇੰਟ ਕਰਨ ਲਈ ਜੀ।
ਹੂੰ ਅੱਛਾ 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 ਅੱਛਾ, ਜੁਆਇੰਟ ਕਰਨ ਵਾਸਤੇ ਤੇ। ਓਕੇ ਓਕੇ ਓਕੇ, ਹਾਂਜੀ।
ਠੀਕ ਹੈ ਜੀ। ਜਿਹੜੀ ਥਿਕਨੈਸ ਉਹ ਆ ਹੈ ਜੀ।
ਹੂੰ, ਉਹ ਤਾਂ ਕਾਫੀ ਮੋਟੀ ਹੈ ਬਈ ਯਾਰ।
ਠੀਕ ਹੈ ਜੀ। ਇਹ ਤਾਂ ਇਹ ਤਾਂ ਜੀ ਇਹ ਜਿਹੜੀ ਆ ਤੁਹਾਡੇ ਸਾਹਮਣੇ ਪਾਈਪ ਪਈ ਹੈ ਜੀ, ਇਹ ਆਪਾਂ ਬੈਸਟ ਇਨ ਕਲਾਸ ਸਾਢੇ ਅੱਠ ਇੰਚੀ ਵਾਲੀ ਜਿਹੜੀ ਪਾਈਪ ਹੈ, ਬੈਸਟ ਇਨ ਕਲਾਸ ਵਾਲੀ ਪਾਈਪ ਹੈ ਜੀ ਇਹ।
ਹੂੰ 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 ਓਕੇ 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 ਹਾਂਜੀ।
ਠੀਕ ਹੈ ਜੀ। ਇਸ ਤੋਂ ਬਾਅਦ ਇਹ ਤੋਂ ਇੱਕ ਘੱਟ ਥਿਕਨੈਸ ਵਾਲੀ ਵੀ ਆਉਂਦੀ ਹੈ, ਉਹ ਆਪਣੇ ਦੂਸਰੇ ਸਟਾਕ ਵਿੱਚ ਅਵੇਲੇਬਲ ਵੀ ਹੈ ਉਹ।
ਅੱਛਾ ਅੱਛਾ ਅੱਛਾ, ਯਾਨੀ ਕਿ ਦੋ ਤਿੰਨ ਤਰ੍ਹਾਂ ਦੀਆਂ ਤੁਸੀਂ ਰੱਖੀਆਂ ਹੋਈਆਂ ਨਾ।
ਹਾਂਜੀ, ਦੋ ਤਰ੍ਹਾਂ ਦੀ ਆਪਾਂ ਪਾਈਪ ਰੱਖੀ ਹੋਈ ਹੈ
ਅੱਛਾ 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 ਇਹਦੀ ਲੰਬਾਈ ਦੀ ਗੱਲ ਕਰ ਲੈਂਦੇ ਹਾਂ, ਲੰਬਾਈ ਕਿੰਨੀ ਤੁਸੀਂ ਬਣਾ ਰਹੇ ਹੋ?
ਜੀ। ਇਹ ਨਾ ਲੰਬਾਈ ਇਹਦੀ ਸਟੈਂਡਰਡ ਹੁੰਦੀ ਹੈ ਜੀ ਚਾਰ ਮੀਟਰ, ਚਾਰ ਮੀਟਰ, ਔਰ ਫੁੱਟਾਂ 'ਚ ਦੇਖੀਏ ਤਾਂ ਜੀ ਆਪਣੀ ਉਹ ਪਾਈਪ ਹੋ ਜਾਏਗੀ ਸਵਾ ਤੇਰਾਂ ਫੁੱਟ ਲੰਬੀ।
ਚਾਰ ਮੀਟਰ। ਹੂੰ ਜੀ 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 ਜੀ।
ਹਾਂਜੀ।
ਅੱਛਾ ਵੀਰੇ, ਜੇ ਇਹਦੀ ਲਾਈਫ ਦੀ ਗੱਲ ਕੀਤੀ ਜਾਵੇ ਤਾਂ ਲਾਈਫ ਇਹਦੀ ਕੀ ਆ? ਪਲਾਸਟਿਕ ਨਾਲੋਂ ਕਿੰਨੀ ਕੁ ਜ਼ਿਆਦਾ ਬੈਸਟ ਰਹੂਗੀ?
ਲਾਈਫ ਮੈਂ ਤਾਂ ਇੱਕੋ ਗੱਲ ਕਹੂੰਗਾ ਜੀ ਵੀ ਅਗਰ ਜਦੋਂ ਇਹਨੂੰ ਕਿ ਸਹੀ ਤਰੀਕੇ ਨਾਲ ਇਹ ਬੋਰ ਦੇ ਵਿੱਚ ਪੈ ਗਈ ਤਾਂ ਤੁਹਾਨੂੰ ਪੂਰੀ ਲਾਈਫ ਇਹਨੂੰ ਬੋਰ ਨੂੰ ਚੈੱਕ ਕਰਨ ਦੀ ਲੋੜ ਵੀ ਨਹੀਂ ਇਹਦੀ ਲਾਈਫ, ਕਿਉਂਕਿ ਇਹਦੇ ਵਿੱਚ ਸੀਮੈਂਟ ਦੀ ਵਰਤੋਂ, ਜਿਹੜੀ ਸੀਮੈਂਟ ਸੀਮੈਂਟ ਦੀ ਇੱਕ ਕਰੈਕਟਰਿਸਟਿਕਸ ਹੁੰਦੀ ਹੈ ਨਾ ਜੀ, ਕਿ ਉਹ ਜੇ ਪਾਣੀ 'ਚ ਰਹੂਗਾ ਤਾਂ ਉਹਦੀ ਸਟਰੈਂਥ ਮੇਨਟੇਨਡ ਰਹੂਗੀ, ਜਿੰਨਾ ਹੀ ਉਹਨੂੰ ਹਵਾ ਲੱਗੂਗੀ ਉਨੀ ਉਹ ਉਹ ਕੀ ਕਹਿੰਦੇ ਆ ਜੀ ਉਹਦੀ ਵੀਕਨੈਸ ਬਣੂਗੀ, ਉਹ ਵੀ ਪੰਜਾਹ ਸੌ ਪੰਜਾਹ ਸਾਲ ਤੋਂ ਬਾਅਦ।
ਜੀ ਜੀ ਹੂੰ ਜੀ। ਬਿਲਕੁਲ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ ਜੀ ਜੀ।
ਤਾਂ ਤੁਸੀਂ ਇਹਨੂੰ ਦੇਖੋ ਜੀ, ਇਹਦੇ ਵਿੱਚ ਆਪਾਂ ਕੋਈ ਰੇਤਾ ਨਹੀਂ ਪਾਇਆ ਹੁੰਦਾ ਜਿਹਦੇ ਨਾਲ ਉਹ ਭਰੂਗੀ ਕਦੇ।
ਹੂੰ ਹੂੰ ਜੀ ਜੀ
ਇਹ ਜੀ ਫਲਾਈ ਐਸ਼ ਹੈ, ਉਹ ਫਲਾਈ ਐਸ਼ ਜਿਹੜਾ ਕਿ ਜਿਵੇਂ ਆਪਾਂ ਮਾਰਕੀਟ 'ਚ ਦੇਖਦੇ ਹਾਂ ਦੋ ਤਰ੍ਹਾਂ ਦਾ ਸੀਮੈਂਟ ਆਉਂਦਾ, ਉਹ ਸੀਮੈਂਟ 'ਚ ਜਿਹੜਾ ਫਲਾਈ ਐਸ਼ ਪਾਇਆ ਹੁੰਦਾ ਆਪਾਂ ਉਹੀ ਫਲਾਈ ਐਸ਼ ਪਾਉਣੇ ਹੁੰਦਾ ਇਹਦੇ 'ਚ।
ਜੀ ਜੀ। ਹੂੰ ਓਕੇ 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 ਹੂੰ ਅੱਛਾ ਜੀ ਜੀ।
ਠੀਕ ਹੈ ਜੀ। O P C cement use ਹੁੰਦਾ ਜੀ, ਨਾਲ ਫਲਾਈ ਐਸ਼ ਆ ਗਿਆ ਜੀ। ਤੇ ਇਹਦੇ ਵਿੱਚ ਮਤਲਬ ਇਹਦੇ ਨਾਲ ਜਿਹੜਾ ਫਾਈਬਰ ਜਿਹੜਾ ਇਹਦੇ 'ਚ, ਉਹਨੇ ਇਹਨੂੰ ਪੂਰੀ ਲਾਈਫ ਜਿਹੜੀ ਪਹਿਲੇ ਦਿਨ ਦੀ ਸਟਰੈਂਥ ਹੈ ਉਨੀ ਸਟਰੈਂਥ ਮੇਨਟੇਨ ਰੱਖਣੀ ਹੈ ਜੀ।
ਹੂੰ ਹੂੰ ਜੀ ਜੀ ਠੀਕ ਆ।
ਹੁਣ ਬੋਰ ਦੇ ਵਿੱਚ ਉਹਨੂੰ ਕੋਈ ਝਟਕਾ, ਜਿਵੇਂ ਮੰਨ ਲਓ ਦੇਖੋ ਇਹ ਵਰਟੀਕਲ ਯੂਜ਼ ਹੋਣੀ ਹੈ ਨਾ ਜੀ, ਤਾਂ ਉਹ ਜੀ ਤਾਂ ਹੈ ਹੀ ਨਹੀਂ ਗੱਲ ਕਿ ਆਪਾਂ ਉਹਨੂੰ ਕੋਈ ਮਤਲਬ ਕੋਈ ਕੋਈ ਪੱਥਰ ਮਾਰ ਕੇ ਜਾਂ ਕੋਈ ਚੀਜ਼ ਤੋੜ ਸਕਦੇ ਹਾਂ ਜੀ, ਬਿਲਕੁਲ ਨਹੀਂ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਮਤਲਬ ਇੱਕ ਵਾਰੀ ਇਹ ਯੂਜ਼ ਹੋਊਗੀ ਨਾ ਪਾਈਪ ਤੇ ਤੁਹਾਨੂੰ ਪੂਰੀ ਲਾਈਫ ਇਹ ਦੇਖਣ ਦੀ ਲੋੜ ਨਹੀਂ
ਅੱਛਾ ਜੀ। ਹੂੰ ਯਾਨੀ ਕਿ ਲਾਈਫ ਟਾਈਮ ਦੀ ਗਾਰੰਟੀ ਕਹਿ ਸਕਦੇ ਆ, ਗਾਰੰਟੀ ਹਾਂ, ਮੋਟਾ ਮੋਟਾ ਕਹਿ ਸਕਦੇ ਆ।
ਹੈ, ਲਾਈਫ ਟਾਈਮ ਦੀ ਗਾਰੰਟੀ ਹੈ ਜੀ, ਆਪਾਂ ਮੋਟਾ ਮੋਟਾ ਕਹੀਏ ਜੀ। ਜੀ
ਅੱਛਾ ਬਾਈ, ਇਹਦੇ weight ਕੀ ਹੁੰਦਾ ਵਾ?
ਦੇਖੋ ਜੀ, ਇਹ weight ਆਪਣੇ ਜਿਹੜੀ ਆਹ ਪਾਈਪ ਆ, ਜਿਹੜੀ ਆਹ ਸਟਾਕ ਦਿਖਦਾ ਤੁਹਾਡੇ ਸਾਹਮਣੇ, ਇਹ ਜੀ ਇੱਕ ਪਾਈਪ ਦਾ weight ਇੱਕ ਕੁਇੰਟਲ ਹੈ।
ਜੀ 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 ਜੀ। ਅੱਛਾ।
ਇਹ ਮੈਂ ਮਤਲਬ ਇੱਕ ਕੁਇੰਟਲ ਤੋਂ ਪੰਜ ਕਿਲੋ ਉੱਤੇ ਹੀ ਨਿਕਲੂਗੀ, ਘਟਦੀ ਨਹੀਂ ਜੀ।
ਹੂੰ ਠੀਕ ਹੈ ਜੀ।
ਹਾਂਜੀ। ਤੇ ਜਿਹੜੀ ਆਪਣੀ ਦੂਸਰਾ ਇੱਕ ਗ੍ਰੇਡ ਜਿਹੜਾ ਛੋਟਾ, ਜਿਹਨੂੰ ਆਪਾਂ ਅਠਾਰਾਂ ਕਲਾਸ ਕਹਿੰਦੇ ਆ ਜੀ, ਉਹ ਅੱਸੀ ਕਿਲੋ weight ਚ ਆਉਂਦੀ ਹੈ।
ਜੀ ਜੀ। ਆਉਂਦੀ ਆ, ਯਾਨੀ ਕਿ ਇੱਕ ਕੁਇੰਟਲ ਤੇ ਅੱਸੀ ਕਿਲੋ, ਦੋ ਤਰ੍ਹਾਂ ਦਾ ਆਪਣੇ ਕੋਲ।
ਹਾਂਜੀ, ਦੋ ਤਰ੍ਹਾਂ ਦਾ weight ਹੈ ਜੀ, weight ਨਾਲ ਹੀ ਡਿਫਰੈਂਸ ਆਉਣਾ ਹੈ ਜੀ, ਬਾਕੀ ਜਿਹੜੇ ਮਟੀਰੀਅਲ ਦਾ ਮਿਕਸਚਰ ਹੈ ਉਹ ਸੇਮ ਹੀ ਰਹਿਣਾ ਹੁੰਦਾ ਜੀ, ਉਹਦੇ 'ਚ ਕੋਈ ਵੇਰੀਏਸ਼ਨ ਨਹੀਂ ਹੁੰਦਾ ਜੀ।
ਓਕੇ, ਅੱਛਾ ਅੱਛਾ। ਹੂੰ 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 ਅੱਛਾ ਅੱਛਾ ਅੱਛਾ, ਠੀਕ ਆ। ਅੱਛਾ ਬਾਈ, ਇੱਕ ਗੱਲ ਆਪਾਂ ਹੋਰ ਕਰ ਰਹੇ ਸੀ, ਹੁਣ ਰੇਟ ਵਾਲੀ ਗੱਲ ਤੇ ਆ ਜਾਈਏ, ਜਿਹੜਾ ਮੇਨ ਮੁੱਦਾ ਨਾ। ਤੁਸੀਂ ਇਹਦਾ ਮੈਂ ਕਿਹਾ ਰੇਟ ਸਾਰਾ ਦਾ ਮਾੜਾ ਦੇ ਦਿੰਦੇ ਦਰਸ਼ਕਾਂ ਨੂੰ ਨਾ।
ਦੀ ਦੇਖੋ ਜੀ, ਇਹ ਪਾਈਪ ਜੇ ਆਪਾਂ ਦਸ ਫੁੱਟ ਦੇ ਹਿਸਾਬ ਨਾਲ ਗਿਣੀਏ, ਇਹ ਪਾਈਪ ਦਸ ਫੁੱਟ ਮਗਰ ਪੰਦਰਾਂ ਸੌ ਰੁਪਏ ਦਾ ਖਰਚਾ ਹੈ,
ਹੂੰ ਜੀ। ਅੱਛਾ, ਦਸ ਫੁੱਟ ਮਗਰ ਪੰਦਰਾਂ ਸੌ ਰੁਪਏ ਦਾ, ਠੀਕ ਆ।
ਸੌ ਰੁਪਏ ਦਾ ਖਰਚਾ ਹੈ।
ਚਾਹੇ ਅੱਠ ਇੰਚ, ਸਾਢੇ ਅੱਠ ਇੰਚ ਹੀ ਲੈ ਲਈਏ ਤੇ ਚਾਹੇ ਜਿਹੜੀ, ਅੱਛਾ, ਦਸ ਇੰਚ ਦਾ ਅਲੱਗ ਆ।
ਹਾਂਜੀ, ਦਸ ਇੰਚੀ ਦਾ ਅਲੱਗ, ਕਿਉਂਕਿ ਦੇਖੋ ਜੀ ਉਹ ਤੁਹਾਨੂੰ ਮਟੀਰੀਅਲ ਦਾ ਵੀ ਉਹ ਉਹ ਪਾਈਪ ਨਾ ਜੀ, ਉਹ ਪਾਈਪ ਡੇਢ ਕੁਆਂਟਲ weight ਦੀ ਹੈ।
ਹਾਂ, ਉਹ ਮਟੀਰੀਅਲ ਜ਼ਿਆਦਾ ਲੱਗਿਆ ਹੋਇਆ। ਹੂੰ ਹੂੰ ਅੱਛਾ ਅੱਛਾ।
ਉਸ ਪਾਈਪ ਨੂੰ ਆਪਾਂ ਦੇਖਾਂਗੇ ਜੀ, ਉਹ ਪਿੱਛੇ ਸਟਾਕ 'ਚ ਪਈ ਹੈ ਜੀ, ਉਹ ਡੇਢ ਕੁਇੰਟਲ weight 'ਚ ਹੈ।
ਠੀਕ ਠੀਕ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ ਹਾਂ। ਠੀਕ ਆ।
ਉਹ ਦਸ ਇੰਚੀ ਪਾਈਪ ਤਾਂ ਵੈਸੇ ਵੀ ਜੀ ਜਦ ਜਿੰਨੇ ਸੱਤ ਅੱਠ ਸੌ ਫੁੱਟ ਬੋਰ ਤੱਕ ਜਾਣਾ ਹੈ ਉਹਦੇ ਲਈ ਹੈ, ਠੀਕ ਹੈ ਜੀ।
ਹੂੰ ਹੂੰ ਉਹਦੇ ਲਈ ਆ, ਠੀਕ ਆ।
ਆਪਣੇ ਏਰੀਏ ਦੇ ਵਿੱਚ ਆਪਾਂ ਮੈਕਸਿਮਮ ਛੇ ਸੌ ਫੁੱਟ ਤੱਕ ਜਾ ਰਹੇ ਹਾਂ।
ਹੂੰ। ਹਾਂ, ਪਰ ਜਲਾਲਾਬਾਦ ਏਰੀਏ ਵਿੱਚ ਤੇ ਇੰਨਾ ਕੋਈ ਆ ਬਸ ਚਾਰ ਪੰਜ ਸੌ ਦੇ ਕਰੀਬ ਮੇਰੇ ਖਿਆਲ ਹੋਊਗਾ ਨਾ।
ਹਾਂਜੀ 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 ਆਪਣੇ ਕੋਲ ਕਿਉਂਕਿ ਅਸੀਂ ਉਹ ਸਟਾਕ ਤਾਂ ਬਣਾਇਆ ਜੀ ਕਿ ਸਾਡੇ ਕੋਲ ਜਿਹੜਾ ਇੱਕ ਲਿਸਟ ਆਪਾਂ ਸਟਾਕ ਲਿਸਟ ਵੀ ਕੋਈ ਚੀਜ਼ ਹੁੰਦੀ ਹੈ ਨਾ ਜੀ, ਆਪਾਂ ਸਟਾਕ ਰੱਖਣਾ ਵੀ ਜ਼ਰੂਰੀ ਹੈ ਜੀ।
ਹੂੰ। ਜੀ ਜੀ, ਬਿਲਕੁਲ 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 ਜੀ। ਸਟਾਕ ਤਾਂ ਜ਼ਰੂਰੀ ਕਿਉਂਕਿ ਸਟਾਕ ਹੋਊਗਾ ਤੇ ਕਸਟਮਰ ਆਊਗਾ।
ਠੀਕ ਹੈ ਜੀ, ਆਪਣੇ ਕੋਲੋਂ ਸਟਾਕ ਜ਼ਰੂਰੀ ਹੈ। ਆਪਾਂ ਨੂੰ ਗਾਹਕ ਗਾਹਕ ਲਈ ਤਿਆਰੀ ਤਾਂ ਰੱਖਣੀ ਹੈ ਜੀ, ਆਪਣੇ ਕੋਲ ਗਾਹਕ ਆਊਗਾ ਆਪਾਂ ਨੂੰ ਮੋੜਨਾ ਨਹੀਂ ਹੈ ਜੀ, ਉਸ ਕਰਕੇ ਆਪਾਂ ਉਹ ਸਟਾਕ ਵੀ ਆਪਾਂ ਮੇਨਟੇਨ ਕੀਤਾ ਹੋਇਆ ਜੀ।
ਬਿਲਕੁਲ ਬਿਲਕੁਲ ਜੀ। ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ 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 ਬਿਲਕੁਲ।
ਹਾਂਜੀ,
ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਾਂਗਾ ਨਾ, ਤੁਸੀਂ ਪਲਾਸਟਿਕ ਤੇ ਬੋਰ ਕਰਕੇ ਤਾਂ ਬਹੁਤ ਦੇਖ ਲਏ, ਇੱਕ ਵਾਰੀ ਇੱਧਰ ਵੀਰ ਹਰਾਂ ਨੂੰ ਮੌਕਾ ਦਿਓ, ਤੁਹਾਨੂੰ ਪੂਰੀ ਜਾਣਕਾਰੀ ਦੇਣਗੇ, ਤੁਹਾਨੂੰ ਸਭ ਕੁਝ ਜਿਹੜਾ ਉਪਲਬਧ ਵੀ ਕਰਵਾਉਣਗੇ, ਜਿੱਥੇ ਤੁਸੀਂ ਕੰਮ ਕਰ ਰਹੇ ਹੋ ਉੱਥੇ ਜਾ ਕੇ ਦੇਖਣਗੇ ਵੀ, ਠੀਕ ਆ। ਇੱਕ ਵਾਰੀ ਵੀਰ ਨੂੰ ਮੌਕਾ ਮੈਂ ਜ਼ਰੂਰ ਦੇਣਾ। ਅੱਛਾ ਬਾਈ, ਹੋਰ ਕਿਸਾਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਇਸ ਪੂਰੇ ਪ੍ਰੋਜੈਕਟ ਤੇ?
ਦੇਖੋ ਜੀ, ਸਾਡੇ ਵੱਲੋਂ ਅਸੀਂ ਦੇਖੋ ਅਸੀਂ ਫਾਰਮਰ ਹੀ ਹਾਂ, ਠੀਕ ਹੈ ਜੀ, ਤੇ ਸਾਡਾ ਅਪਰੋਚ ਇਹ ਹੈ ਜੀ ਕਿ ਅਗਰ ਆਪ ਔਰ ਬੋਰ ਦਾ ਆਪਣਾ ਕਿਸਾਨੀ 'ਚ ਬਹੁਤ ਇੰਪੋਰਟੈਂਸ ਹੈ।
ਬਿਲਕੁਲ ਬਿਲਕੁਲ, ਹੂੰ। ਬਿਲਕੁਲ, ਹਾਂ ਹਾਂ, ਬਿਲਕੁਲ
ਜਿੰਨਾ ਬੋਰ ਨੂੰ ਲੈ ਕੇ ਆਪਣੀ ਆਪਣੀ ਇਹ ਵੀ ਰਹਿੰਦੀ ਹੈ ਕਿ ਫਸਲ ਰਹਿੰਦੇ ਆ ਆਪਣੇ ਬੋਰ ਨੂੰ ਕੁਝ ਹੋਵੇ ਨਾ, ਵੀ ਆਪਣੇ ਕੋਈ ਬੋਰ ਦੀ ਕੋਈ ਪ੍ਰੋਬਲਮ ਨਾ ਆਵੇ, ਉਹਦੇ ਲਈ ਅਸੀਂ ਆਪਦੇ ਵੱਲੋਂ ਬਹੁਤ ਬੈਸਟ ਓਪਰਚੁਨਿਟੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਵੀ ਕੀ ਹੋਵੇ ਕਿ ਕਿਸਾਨ ਨੂੰ ਇੱਕ ਵਾਰੀ ਬੋਰ ਕਰਾਉਣ ਤੋਂ ਬਾਅਦ ਉਹਨੂੰ ਰਿਸਕ ਫੈਕਟਰ ਘੱਟ ਹੋ ਜੇ, ਉਹਦਾ ਉਹਨੂੰ ਇਹ ਲੱਗੇ ਵੀ ਹਾਂ ਮੈਨੂੰ ਹੁਣ ਚਿੰਤਾ ਨਹੀਂ ਹੈ।
ਬਿਲਕੁਲ। ਹੂੰ। ਜੀ। ਹੂੰ, ਬਿਲਕੁਲ। ਹੂੰ
ਮਤਲਬ ਮੇਰੇ ਵੱਲੋਂ ਕਿਸਾਨਾਂ ਵਾਸਤੇ ਇਹ ਆ ਜੀ ਕਿ ਹਾਂਜੀ ਵੀ ਇਹ ਜਿਹੜੀ ਅਗਰ ਇੱਧਰ ਆਪਟ ਕਰਦੇ ਆ ਨਾ ਜੀ, ਤਾਂ ਆਪਾਂ ਨੂੰ ਰਿਸਕ ਆਪਣਾ ਘਟਦਾ, ਤੇ ਜਿੰਨਾ ਰਿਸਕ ਘੱਟ ਉਨੀ ਸਟੇਬਿਲਿਟੀ ਜ਼ਿਆਦਾ।
ਹੂੰ ਜੀ। ਜੀ। ਘਟਦਾ ਵਾ। ਹੂੰ, ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਦੇਖੀਦਾ ਨਾ ਆਮ ਹੀ ਨਾ ਯਾਰ, ਉਹਨਾਂ ਦੇ ਖੇਤ ਵਿੱਚ ਨਾ ਮੋਟਰ ਸੀ, ਉਹ ਗਰਮ ਹੋ ਗਈ, ਗਰਮ ਹੋਣਾ ਪਲਾਸਟਿਕ ਜਿਹੜੀ ਇਕੱਠੀ ਹੋ ਗਈ, ਉਹ ਸਾਰਾ ਬੋਰ ਹੀ ਖਤਮ ਹੋ ਜਾਂਦਾ।
ਹਾਂਜੀ, ਹੁਣ ਬਸ ਇਹਦੇ 'ਚ ਇੱਦਾਂ ਦਾ ਕੁਝ ਨਹੀਂ, ਇਹ ਇਹ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ।
ਪਰ ਇਹਦੇ ਵਿੱਚ ਇਦਾਂ ਦਾ ਕੁਝ ਨਹੀਂ ਆਊਗਾ ਨਾ, ਕੁਝ ਨਹੀਂ ਆਊਗਾ। ਹੂੰ
ਹਾਂਜੀ, ਕਿਉਂਕਿ ਗਰਮ ਹੋਣ ਨਾਲ ਇਹਦੇ ਇਹਦੇ ਇਹਨੂੰ ਤਾਂ ਕੋਈ ਫਰਕ ਨਹੀਂ, ਇਹ ਤਾਂ ਇੱਕ ਤਰ੍ਹਾਂ ਦੀ ਪੱਥਰ ਬਣ ਗਈ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਬਾਈ, ਜਿਵੇਂ ਕੋਈ ਆਪਣੇ ਇਲਾਕੇ ਦੇ ਨੇੜੇ ਤੇੜੇ ਨਾ, ਕਈ ਵਾਰੀ ਕਸਟਮਰ ਹੁੰਦਾ ਆ ਥੋੜਾ ਜਿਹਾ ਲਾਲਚ ਜਿਹਾ ਹੋ ਜਾਂਦਾ, ਬਈ ਯਾਰ ਆਪਾਂ ਤਾਂ ਮਾਲ ਲੈ ਲੈਂਦੇ ਆ, ਪਹੁੰਚ ਵਗੈਰਾ ਕਰ ਦੋਗੇ ਕਿ ਉਹਦਾ ਐਕਸਟਰਾ ਹੋਊਗਾ?
ਠੀਕ ਹੈ ਜੀ। ਨਹੀਂ, ਆਪਾਂ ਜੀ ਪਹੁੰਚ ਕਰਕੇ ਜੋ ਮੈਂ ਤੁਹਾਨੂੰ ਦੱਸ ਰਿਹਾ, ਮੈਂ ਤੁਹਾਨੂੰ ਉੱਥੇ ਮਤਲਬ ਔਨ ਸਾਈਟ ਮੈਂ ਤੁਹਾਡੇ ਕੋਲ ਪ੍ਰੋਡਕਟ ਪਹੁੰਚਾਉਣਾ ਹੈ।
ਹੂੰ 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 ਪਹੁੰਚਾਉਣਾ, ਓਕੇ ਓਕੇ
ਮੈਂ ਇਹ ਅਲੱਗ ਤੋਂ ਉਹਦੇ ਲਈ ਅਲੱਗ ਉਹ ਨਹੀਂ ਕਰਦਾ ਜੀ ਕਿ ਮੇਰਾ ਪਹੁੰਚ ਜੀ ਤੁਸੀਂ ਚਾਰ ਸੌ ਮਤਲਬ ਤੁਸੀਂ ਚਾਲੀ ਕਿਲੋਮੀਟਰ ਦੂਰ ਹੋ ਜੀ, ਮੈਂ ਤੁਹਾਡੇ ਤੋਂ ਐਕਸਟਰਾ ਚਾਰਜ ਕਰੂੰਗਾ, ਇਹ ਜਾਂ ਕੁਛ ਨਹੀਂ ਹੈ ਜੀ।
ਜੀ। ਹੂੰ, ਬਹੁਤ ਵਧੀਆ ਵੀਰ ਨੇ ਗੱਲ ਕਹਿ, ਕਹਿੰਦਾ ਕਿ ਆਪਾਂ ਪਹੁੰਚ ਵੀ ਕਰ ਦਾਂਗੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਆ, ਜ਼ਿਆਦਾ ਵੀ ਹੋਊਗਾ ਤਾਂ ਚੱਲ ਜਾਓ, ਕੋਈ ਨਹੀਂ ਬਾਈ, ਮੇਰੇ ਵੱਲੋਂ ਥੋੜਾ ਜ਼ਿਆਦਾ ਪੰਜ ਦਸ ਕਿਲੋਮੀਟਰ ਕਰ ਦਿਆ ਜੇ, ਕਿਉਂਕਿ ਤੁਹਾਨੂੰ ਪਤਾ ਆਪਾਂ ਜਿਹੜੀ ਚੀਜ਼ ਦਿਖਾਈ ਦੀ ਉਹ ਸਾਰੀ ਜੈਨੂਅਨ ਹੁੰਦੀ ਆ, ਕੋਈ ਉਹਦੇ ਚ ਉੱਦਾਂ ਦਾ ਕੱਢਣ ਪਾਉਣ ਨੂੰ ਗਲਤ ਕੁਝ ਨਹੀਂ ਹੁੰਦਾ ਗਾ ਨਾ।
ਕੋਈ ਗੱਲ ਨਹੀਂ ਭਾਜੀ, ਤੁਸੀਂ ਜਿਵੇਂ ਕਹੋਗੇ।
ਤੋ ਸੋ ਵੀਰ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਹੋਰ ਕੋਈ ਮੈਸੇਜ ਕਿਸਾਨਾਂ ਵਾਸਤੇ ਛੱਡਣਾ ਚਾਹੁੰਦੇ ਹੋ ਤਾਂ ਅਖੀਰ ਦੇ ਵਿੱਚ?
ਦੇਖੋ ਜੀ, ਕਿਸਾਨੀ ਤਾਂ ਜਿੰਨੀ ਵਧੇ ਉਨਾ ਹੀ ਆਪਾਂ ਨੂੰ ਠੀਕ ਹੈ ਜੀ।
ਹੂੰ, ਓਨਾ ਹੀ ਵਧਾ, ਹਾਂ ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਜੀ,
ਠੀਕ ਹੈ ਜੀ, ਔਰ ਸਾਡਾ ਅਪਰੋਚ ਵੀ ਐਂ ਹੀ ਹੈ। ਅਸੀਂ ਜ਼ਰੂਰ ਵੀ ਇੱਕ ਪਾਸੇ ਅਸੀਂ ਟੈਕਨੀਕਲ ਪਾਰਟ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਦੂਜੇ ਅਸੀਂ ਇੰਟੀਗ੍ਰੇਟਿਡ ਫਾਰਮਿੰਗ ਨੂੰ ਵੀ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ
ਉਹ ਕਦੇ ਸਾਡਾ ਬਾਗ ਅੱਗੇ ਫਲਰਿਸ਼ ਹੋਊਗਾ, ਆਪਾਂ ਤੁਹਾਡੇ ਨਾਲ ਉਹ ਵੀ ਕਰਾਂਗੇ ਜੀ।
ਬਿਲਕੁਲ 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 ਬਿਲਕੁਲ।
ਤੇ ਕਿਸਾਨਾਂ ਲਈ ਤਾਂ ਇਹ ਹੈ ਜੀ ਵੀ ਆਪਣਾ ਜਿੰਨਾ ਜਿੰਨਾ ਰਿਲਾਇਬਲ ਪ੍ਰੋਡਕਟ, ਜਿੰਨਾ ਪੜਤੇ ਵਾਲੀ ਚੀਜ਼ ਆਪ ਨੂੰ ਮਿਲਦੀ ਹੈ, ਉਹਨੂੰ ਆਪਟ ਕਰਨਾ ਚਾਹੀਦਾ।
ਜੀ ਜੀ ਹੂੰ ਬਿਲਕੁਲ ਬਿਲਕੁਲ।
ਔਰ ਇਹ ਵੀ ਨਹੀਂ ਵੀ ਮੇਰੀਆਂ ਸਿਰਫ ਮੇਰੀਆਂ ਗੱਲਾਂ ਤੇ ਆਉਣਾ ਜੀ, ਤੁਸੀਂ ਆਪਣਾ ਅੱਜ ਕੱਲ੍ਹ ਗੂਗਲ, ਇੰਟਰਨੈਟ ਬਹੁਤ ਕੁਝ ਸਿਖਾਉਂਦਾ, ਠੀਕ ਹੈ ਜੀ, ਤੁਸੀਂ ਉਹਨੂੰ ਪੜ੍ਹੋ, ਪ੍ਰੋਡਕਟ ਕੁਆਲਿਟੀ ਨੂੰ ਪੜ੍ਹੋ, ਤੁਹਾਨੂੰ ਸਭ ਕੁਝ ਮਿਲ ਜੂਗਾ।
ਹੂੰ ਹੂੰ ਹਾਂ, ਬਹੁਤ ਕੁਛ, ਬਹੁਤ ਕੁਛ ਬਾਤ। ਹਾਂਜੀ ਹਾਂਜੀ। ਹੂੰ ਬਿਲਕੁਲ ਬਿਲਕੁਲ ਜੀ।
ਜੇ ਤੁਹਾਨੂੰ ਮਤਲਬ ਕੀ ਹੈ ਜੀ, ਦੋ ਤਿੰਨ ਜਗ੍ਹਾ ਜਗ੍ਹਾ ਤੋਂ ਆਪਾਂ ਨੂੰ ਕੰਨਾਂ 'ਚ ਆਵਾਜ਼ ਆਊਗੀ, ਆਪਣਾ ਫਾਇਦਾ ਹੀ ਹੁੰਦਾ ਜੀ, ਠੀਕ ਹੈ ਜੀ।
ਹੂੰ ਫਾਇਦਾ ਹੀ ਹੁੰਦਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਉਹ ਚੀਜ਼ ਨਾਲ ਅਗਰ ਪ੍ਰੋਡਕਟ ਤੁਹਾਨੂੰ ਆਪਾਂ ਨੂੰ ਠੀਕ ਲੱਗਦਾ ਜਾਂ ਆਪਣੇ ਲਈ ਉਹ ਫਾਇਦੇਮੰਦ ਹੈਗਾ, ਕਿਸਾਨੀ ਲਈ ਫਾਇਦੇਮੰਦ ਹੈ, ਉਹਨੂੰ ਕਿਉਂ ਨਹੀਂ ਆਪਟ ਕੀਤਾ ਜਾਵੇ।
ਹੂੰ ਹੂੰ ਬਿਲਕੁਲ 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 ਬਿਲਕੁਲ। ਲੈ ਵੀ ਦਰਸ਼ਕੋ, ਅੱਜ ਆਪਾਂ ਪਹੁੰਚੇ ਸੀ ਵੀਰਾ ਪਾਈਪ ਇੰਡਸਟਰੀ ਦੇ ਵਿੱਚ ਨਾ। ਤੁਹਾਨੂੰ ਦੱਸ ਦੇਣਾ, ਤੁਸੀਂ ਜਲਾਲਾਬਾਦ ਤੋਂ ਜਦੋਂ ਫਿਰੋਜ਼ਪੁਰ ਵੱਲ ਨੂੰ ਜਾਓਗੇ ਨਾ, ਪਿੰਡ ਬੜਾ ਵੱਡਾ ਆਉਂਦਾ ਅਮੀਰ ਖਾਸ, ਅਮੀਰ ਖਾਸ ਤੋਂ ਦਰੋਗੇ ਪਿੰਡ ਨੂੰ ਸੜਕ ਜਾਂਦੀ ਆ ਤੇ ਰਸਤੇ ਦੇ ਵਿੱਚ ਵੀਰਾਂ ਦੀ ਫੈਕਟਰੀ ਆ। ਤੇ ਦੱਸਿਓ ਜੇ ਤੁਹਾਨੂੰ ਫਿਰ ਅੱਜ ਦਾ ਆਪਣਾ ਸਿਸਟਮ ਕਿਵੇਂ ਦਾ ਲੱਗਿਆ, ਤੁਹਾਨੂੰ ਦਿਖਾਵਾਂਗੇ। ਕਿ ਇੱਕ ਗੱਲ ਹੋਰ ਆ, ਤੁਹਾਨੂੰ ਜਦੋਂ ਇਹ ਪਾਈਪ ਪੈਂਦੀ ਹੋਈ ਨਾ ਕਦੇ, ਉਸ ਤੇ ਵੀ ਆਪਾਂ ਖਾਸ ਇੱਕ ਜਿਹੜੀ ਇਹਦੀ ਵੀਡੀਓ ਜਾਰੀ ਕਰਾਂਗੇ। ਸੋ ਅੱਜ ਦੇ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਤੁਹਾਡਾ ਸਭ ਦਾ ਵੀਡੀਓ ਦੇਖਣ ਲਈ ਧੰਨਵਾਦ।
ਸਤਿ ਸ੍ਰੀ ਅਕਾਲ।